ਬਹੁਤ ਸਵਾਗਤ ਹੈ ਜੀ ਦੁਨੀਆਪਰ ਦੇ ਪੰਜਾਬੀਆਂ ਦਾ ਮੇਰੇ ਨਾਲ ਮੌਜੂਦ ਨੇ ਤੀਰਤ ਸਿੰਘ ਪਨੇਕਲ ਜਿਹੜੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਔਰ ਇਸ ਵਕਤ ਕੈਨੇਡਾ ਤੋਂ ਮੌਜੂਦ ਨੇ ਜਦੋਂ ਅਸੀਂ ਇਹ ਤੁਸੀਂ ਇਹ ਪ੍ਰੋਗਰਾਮ ਸੁਣ ਰਹੇ ਹੋ ਅਸੀਂ ਰਿਕਾਰਡਿੰਗ ਕਰ ਰਹੇ ਹਾਂ ਉਸ ਵੇਲੇ ਕੈਨੇਡਾ ਦੇ ਵਿੱਚ ਅੱਧੀ ਰਾਤ ਸੀ ਔਰ ਤੀਰਤ ਜੀ ਨੇ ਉੱਚੇਚੇ ਤੌਰ ਤੇ ਵਕਤ ਕੱਢਿਆ ਤੀਰਤ ਜੀ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਥੈਂਕ ਯੂ ਸਰ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ ਯੋ ਕਿ ਵੱਡਾ ਸਵਾਲ ਇਹ ਹੈ ਤੁਸੀਂ ਤੱਕ ਕੈਨੇਡਾ ਬੈਠੇ ਹੋ ਸਾਡੇ ਵਿਦਿਆਰਥੀਆਂ ਦੇ ਹਾਲ ਬਿਆਨ ਕਰੋ ਕਿਹੜੇ ਵਿਦਿਆਰਥੀ ਖੁਸ਼ ਨੇ ਕਿਹੜੇ ਦੁਖੀ ਨੇ ਜਿਨ੍ਹਾਂ ਨੇ ਕਾਲਜ ਬਦਲੇ ਉਹਨਾਂ ਦੀ ਕੀ ਸਥਿਤੀ ਹੈ ਜਿਨ੍ਹਾਂ ਨੇ ਤੁਹਾਡੀ ਗੱਲ ਮੰਨੀ ਕਾਲਜ ਨਹੀਂ ਬਦਲਿਆ ਉਹਨਾਂ ਦੀ ਸਥਿਤੀ ਕੀ ਹੈ ਪੋਸਟ ਸਟਡੀ ਵਰਕ ਪਰਮਿਟ ਮਿਲੇਗਾ ਜਾਂ ਨਹੀਂ ਮਿਲੇਗਾ ਬਹੁਤ ਚਿੰਤਾਵਾਂ ਨੇ ਇੰਡੀਆ ਦੇ ਵਿੱਚ ਪੀਆਰ ਬੰਦ ਹੋਣੀ ਨਹੀਂ ਪਰ ਅਫਵਾਹਾਂ ਬੜੀਆਂ ਚਰਚਾਵਾਂ ਬੜੀਆਂ ਨੇ ਕਿ ਪੀਆਰ ਬੰਦ ਉਨੇ ਤਿੰਨਾਂ ਚੀਜ਼ਾਂ ਤੇ ਦੱਸੋ ਔਰ ਦੂਸਰਾ ਕੰਮ ਤੇ ਦੱਸੋ ਕਿਹੜੇ ਵਿਦਿਆਰਥੀਆਂ ਨੂੰ ਕੰਮ ਮਿਲਿਆ ਕਿਨਾਂ ਕੋਲੇ ਕੰਮ ਹੈ ਕਿਨਾਂ ਕੋਲੇ ਕੰਮ ਨਹੀਂ ਹੈ ਕੰਮ ਨਾ ਮਿਲਣ ਦੇ ਕਾਰਨ ਕੀ ਹੈ ਕੈਨੇਡਾ ਚ ਬੈਠ ਕੇ ਪੂਰਾ ਕੈਨੇਡਾ ਸਾਡੇ ਵਿਦਿਆਰਥੀਆਂ ਨੂੰ ਇੱਥੇ ਦਿਖਾ ਦਿਓ ਤਾਂ ਕਿ ਜਿਨ੍ਹਾਂ ਨੇ ਅਪਲਾਈ ਕਰਨਾ ਹੈ ਉਹ ਅਪਲਾਈ ਕਰ ਲੈਣ ਜਿਨ੍ਹਾਂ ਨੇ ਅਪਲਾਈ ਨਹੀਂ ਕਰਨਾ ਉਹ ਆਪਣੀ ਜ਼ਿੰਦਗੀ ਦੇ ਹੋਰ ਫੈਸਲੇ ਕਰ ਲੈ ਤੇ ਬਿਲਕੁਲ ਸਿਰ ਤੇ ਸਾਰਿਆਂ ਤੋਂ ਪਹਿਲਾਂ ਮੈਂ ਉਹ ਸਾਰੇ ਪੇਰੈਂਟਸ ਜਿਨ੍ਹਾਂ ਦੇ ਬੱਚੇ ਇੱਥੇ ਆਏ ਹੋਏ ਹੁਣੇ ਨਵੇਂ-ਨਵੇਂ ਜਿਹੜੇ ਬੱਚੇ ਆਏ ਆ ਨਾ ਜਿਹੜੇ ਕਿ ਜਾਂ ਜਿਹਨਾਂ ਨੇ ਫਾਈਲਸ ਐ ਮੈਸੇਜ ਚ ਲਗੀਆਂ ਜਾਂ ਲਾਉਣੀਆਂ ਪੂਰੀ ਤਿਆਰੀ ਕਰਕੇ ਬੈਠੇ ਬਟ ਇੱਕ ਪਾਸੇ ਜਦੋਂ ਸਵੇਰੇ ਉੱਠਦੇ ਵੀਡੀਓਜ਼ ਦੇਖਦੇ ਕੈਨੇਡਾ ਨੋ ਮੋਰ ਕੈਨੇਡਾ ਕੁਝ ਬਚਿਆ ਨਹੀਂ ਕੈਨੇਡਾ ਹੁਣ ਪੀਆਰ ਨਹੀਂ ਵਰਕ ਪਰਮਿਟ ਨਹੀਂ ਕੁਝ ਨਹੀਂ ਮਿਲਣਾ ਸੋ ਸਰ ਜਿਹੜੀ ਕੈਨੇਡਾ ਦੀ ਵਿਜ਼ਿਟ ਮੇਰੀ ਹੈ ਨਾ ਇਹ ਆਫੀਸ਼ੀਅਲ ਵਿਜ਼ਿਟ ਆ ਯੂਨੀਵਰਸਿਟੀ ਕਾਲਜੇਸ ਦੇ ਵਿੱਚ ਜਿਹੜਾ ਕੀ ਆ ਵਿਜ਼ਿਟ ਕਰ ਰਹੇ ਆਂ ਡੇਲੀ ਬੇਸਿਸ ਤੇ ਅੱਜ 10ਵਾਂ ਸਰ ਇਹ ਵੀਡੀਓ ਹਣਾ ਅੱਜ ਹਸ ਵੇਲੇ ਬ੍ਰਿਟਿਸ਼ ਕੋਲੰਬੀਆ ਮੈਂ ਸਰੀ ਦੇ ਵਿੱਚ ਆ ਮਲੇ ਬੱਚਿਆਂ ਨੂੰ ਅਥੇ ਪਤਾ ਹੋਣਾ ਬਟ ਹਾਂ ਕੱਲ ਮੈਂ ਫਿਰ ਅਸੀਂ ਟੋਰਾਂਟੋ ਰਹਿ ਸੁਆ ਜੀ ਮੈਂ ਦੱਸ ਦਵਾਂ ਸਰ ਇਹ ਜਿਹੜੇ ਤੁਸੀਂ ਮੈਨੂੰ ਸਵਾਲ ਪੁੱਛਿਆ ਨਾ ਕਿਉਂਕਿ ਇਸ ਵੇਲੇ ਮੇਰਾ ਆਪਣਾ ਪਰਸਨਲ ਜਿਹੜਾ ਮੋਟਿਵ ਹੈ ਸੀਗਾ ਕਿ ਸਟੂਡੈਂਟਸ ਦਾ ਹਾਲਚਲ ਪੁੱਛਿਆ ਜਾਵੇ ਸੋ ਸਟੇਟਸ ਪਾਇਆ ਸੀ ਬਹੁਤ سارے ਸਟੂਡੈਂਟਸ ਮੈਂ ਤਾਂ ਕਹੂੰਗਾ 25 ਪਲੱਸ ਸਟੂਡੈਂਟਸ ਹੈ ਜਿਹਨੂੰ ਮੈਂ ਆਲਰੇਡੀ ਹਜੇ ਮਿਲ ਕੇ ਜਿਹਨੇ ਮੈਂ ਨਾ ਰਿਕਾਰਡਿੰਗ ਕਰ ਲਈ ਬੱਚੇ ਤਾਂ ਜ਼ਿਆਦਾ ਮਿਲੇ ਜਦੋਂ ਯੂਨੀਵਰਸਿਟੀਆਂ ਗਿਆ ਕਾਲਜੇਸ ਗਿਆ ਬੱਚੇ ਉੱਥੇ ਮਿਲੇ ਸੋ ਕਿ ਮੈਂ ਥੋੜਾ ਜਿਹਾ ਇੱਕ ਦਿਖਾਉਣਾ ਚਾਹੂੰਗਾ ਕਿਉਂਕਿ ਆਦੇ ਕੋ ਸਟੂਡੈਂਟਸ ਨੇ ਇਹ ਬੰਦਾ ਕਿ ਕੰਮਾ ਤੱਕ ਵੀ ਜਿਹੜੇ ਕਿ ਸਟੂਡ ਸੇ ਜਿਹੜੀਆਂ ਕਿ ਅਸੀਂ ਸਟੂਡੈਂਟਸ ਨਾਲ ਰਿਕਾਰਡ ਕੀਤੀਆਂ ਬੱਚਿਆਂ ਦੇ ਨਾਲ ਜਿਹੜੇ ਕਿ ਆ ਟੈਸਟੀਮੋਨੀਅਲ ਸਾਰੇ ਰਿਕਾਰਡ ਕੀਤੇ ਆ ਤੋਂ ਮੇਰਾ ਸਟੂਡੈਂਟਸ ਨੂੰ ਜਿਹੜਾ ਕਿ ਇੱਕੋ ਹੀ ਸਵਾਲ ਹੁੰਦਾ ਸੀਗਾ ਤੇ ਮੈਂ ਦੱਸਣਾ ਵੀ ਚਾਹੂੰਗਾ ਸਟੂਡੈਂਟਸ ਦੇ ਸਰ ਇੱਕ ਤੇ ਪੇਰੈਂਟਸ ਵੀ ਆਏ ਇੱਥੇ ਘੁੰਮਣ ਆਏ ਹੋਏ ਸੀਗੇ ਤੇ ਤਕਰੀਬਨ ਆਪਣੇ ਵੱਲੋਂ ਰੱਬ ਜਾਣਦਾ ਸਰ ਹਰ ਬੱਚੇ ਨਾਲ ਇਮਾਨਦਾਰੀ ਨਾਲ ਸਵਾਲ ਮੈਂ ਪੁੱਛਿਆ ਮੈਂ ਕਿਹਾ ਬੇਟਾ ਭੁੱਲ ਜਾਓ ਕਿ ਤੁਸੀਂ ਤਾਂ ਜਿਹੜੇ ਆਪਣੇ ਸਵਾਲ ਲੌਂਗ ਟਰਮ ਕੈਰੀਅਰ ਕਾਉਂਸਲਿੰਗ ਵਾਲੇ ਪੁੱਛਨੇ ਪੁੱਛੋ ਬਟ ਬੱਚਿਆਂ ਨੂੰ ਜਿਹੜੇ ਮੇਰੇ ਸਵਾਲ ਸੀਗੇ ਬੇਟਾ ਕੈਨੇਡਾ ਆ ਕੇ ਪਛਤਾਦਾ ਨਹੀਂ ਰਿਹਾ ਕੈਨੇਡਾ ਆ ਕੇ ਸਫਰ ਕਿਦਾਂ ਦਾ ਰਿਹਾ ਮੁਸ਼ਕਲਾਂ ਕਿਦਾਂ ਦੀਆਂ ਰਹੀਆਂ ਕਿਹੜੀ ਉਹ ਗਲਤੀ ਸੀ ਜੇ ਤੁਹਾਨੂੰ ਪਤਾ ਲੱਗ ਜਾਂਦੀ ਸੀ ਸ਼ਾਇਦ ਆਡਾ ਹੁਣ ਅਜ ਵਧੀਆ ਹੁੰਦਾ ਕੈਨੇਡਾ 'ਚ ਕੰਮ ਦੇ ਹਾਲਾਤ ਕਿਦਾਂ ਪੜਾਈ ਕਿਦਾਂ ਨਵੇਂ ਬੱਚਾ ਆਵੇ ਨਾ ਆਵੇ ਸੋ ਸਟੂਡੈਂਟ ਦੇ ਮੂੰਹ ਚ ਬੰਨੀ ਸਰ ਜਿਹੜਾ ਕੀ ਅਸੀਂ ਉਹ ਐਕਸਪੀਰੀਅੰਸ ਸਾਂਝਾ ਕੀਤਾ ਸਰ ਮੈਂ ਤਾਂ 10 ਵੀ ਨਾ ਉਹ ਵੀ ਬੱਚੇ ਨੂੰ ਮੈਂ ਮਿਲਿਆ ਜਿਹੜਾ ਆਪਣੀ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟ ਦੇ ਆ ਸਪੈਸ਼ਲੀ ਮਿਲਣ ਆਇਆ ਕੈਨੇਡਾ ਕਮਾਇਆ ਵੀ ਸਰ ਬੱਚਿਆਂ ਨੇ ਮੈਂ ਤਾਂ ਕਹੂੰਗਾ ਅਸਲੀ ਕਮਾਈਆ ਨੇ ਸਰ ਬੱਚੇ ਏਜੰਟਸ ਨੂੰ ਜਦੋਂ ਪੈਸਾ ਦੇ ਦਿੰਦੇ ਆ ਨਾ ਉਹਗਲਾ ਕਹਿੰਦੇ ਜੀ ਪੈਸਾ ਦਿੱਤਾ ਕੰਮ ਕਰਾਇਆ ਆਇਆ ਆਇਆ ਰਵੇ ਬਟ ਇਹ ਅਸਲੀ ਕਮਾਈ ਸੀ ਸਿਰਫ ਇੱਕ ਮੈਸੇਜ ਜਿਹੜਾ ਕੀ ਹੈ ਇੰਸਟਾਗ੍ਰਾਮ ਤੇ ਸ਼ੇਅਰ ਜਿਹੜਾ ਹੋਇਆ ਸੀ ਉਹ ਵੀ ਸਿਰਫ ਕੀ ਸੀਗਾ ਬੜਾ ਸ਼ਾਰਟ ਨੋਟਿਸ ਦੇ ਸੀਗਾ ਤੇ ਯੈਸ ਤੇ ਥੈਂਕ ਯੂ ਕਰਦਾ ਉਸ ਪਰਮਾਤਮਾ ਦਾ ਕਿ ਹਾਂ ਬੱਚੇ ਇਨੇ ਵੱਡੇ ਨੰਬਰ ਸੇ ਜਿਹੜਾ ਕੀ ਹੈ ਮਿਲਣ ਆਏ ਤੇ ਮੈਂ ਅਜੇ ਇੱਕ ਵਾਰੀ ਫੇਰ ਦੱਸਦਾ ਇੰਸਟਾਗ੍ਰਾਮ ਦੀ ਆਈਡੀ ਮੇਰੀ ਹਜੇ ਵੀ ਓਪਨ ਆ ਜੇ ਹਜੇ ਵੀ ਤੁਸੀਂ ਬੱਚਿਆਂ ਨੂੰ ਮਿਲਣਾ ਚਾਹੁੰਦੇ ਪੇਰੈਂਟਸ ਮਿਲਣਾ ਚਾਹੁੰਦੇ ਜਾਂ ਪੇਰੈਂਟਸ ਨੂੰ ਵੀ ਕਿ ਉਹਨਾਂ ਦੇ ਸੋ ਹੁਣ Ontario ਦੇ ਵਿੱਚ ਇੱਕ ਹਫਤਾ ਹੋਣਾ ਤੇ ਤੁਸੀਂ ਉੱਥੇ ਸ਼ੇਅਰ ਕਰ ਸਕਦੇ ਆ ਸੋ ਸਰ ਮੈਂ ਪਹਿਲਾ ਮੁੱਦੇ ਤੇ ਆਜਾਂ ਸੋ ਇੰਨੀਆਂ ਵੀਡੀਓ ਵੀ ਬੱਚਿਆਂ ਦੀਆਂ ਆਪਾਂ ਜਿਹੜਾ ਕੀਆਂ ਰਿਲੀਜ਼ ਕਰਾਂਗੇ ਤੇ ਅੱਜ ਮੈਂ ਇੱਕ ਵਾਰੀ ਇਸ ਮੰਚ ਤੇ ਬੜੀ ਵੱਡੀ ਗੱਲ ਕਹਿ ਲੈ ਨੋ ਡਾਊਟ ਸਾਡਾ ਹੈਗਾ ਕਾਰੋਬਾਰ ਕਈਆਂ ਨੇ ਕਹਿਣਾ ਵਾ ਕਿ ਇਹਨਾਂ ਨੇ ਤਾਂ ਆਪਣੇ ਉਸ ਜਿਹੜੇ ਕੀ ਉਸ ਆਪਣੇ ਪੱਖ ਦੀ ਗੱਲ ਕਰਨੀ ਆ ਸੋ ਨਿਰਪੱਖ ਗੱਲ ਕੀਤੀ ਆ ਤੇ ਵੀਡੀਓਜ਼ ਬਣਾਈਆਂ ਉਹ ਬੱਚੇ ਲਈ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਜਿਹੜਾ 6 ਮਹੀਨੇ ਲੈਂਡ ਕੀਤੇ ਨੂੰ ਗਿਆ ਇੱਕ ਦਿਹਾੜੀ ਵੀਰੀ ਜਣੇ ਲਾਈ ਹੈਗੀ ਉਹ ਵੀ ਬੱਚਾ ਹੈਗਾ ਵਾ ਜਿਨ੍ਹਾਂ ਨੇ ਬਿਲਕੁਲ ਐ ਸਿਰੇ ਲਾਏ ਹੋਇਆ ਚੈਲੈਂਜਰ ਗੱਡੀਆਂ ਚ ਘੁੰਮਦੇ ਆ ਸਾਰੀਆਂ ਫੀਸਾਂ ਗੱਡੀਆਂ ਪੇਰੈਂਟਸ ਵੀ ਬੁਲਾ ਲੇ ਐਂਡ ਬਹੁਤ ਵਧੀਆ ਚੱਲ ਰਿਹਾ ਹੈਗਾ ਸੋ ਇੱਕ ਡਿਫਰੈਂਸ਼ੀਏਸ਼ਨ ਚੀਜ਼ ਆ ਉਹ ਵੀ ਬੱਚੇ ਹੈਗੇ ਜਿਹੜੇ ਅਜੇ ਸਟਰਗਲ ਕਰ ਰਹੇ ਆ ਕੰਮ ਨਾਲ ਦੀ ਨਾਲ ਕਰ ਰਹੇ ਆ ਪਾਰਟ ਟਾਈਮ ਕਰ ਰਹੇ ਆ ਪੜ੍ਹਾਈ ਕਰ ਰਹੇ ਆ ਤੇ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਸੋ ਮੈਂ ਮੁੱਦਾ ਇੱਕ ਨੱਟਸ਼ੈਲ ਕਰੂੰਗਾ ਜਿਹੜੀ ਕਿ ਮੈਂ ਨੋਟ ਕੀਤੀ ਪਹਿਲਾਂ ਤਾਂ ਮੈਂ ਸਰ ਅੱਜ ਦੱਸ ਦਵਾ ਕੈਨੇਡਾ ਆਉਣਾ ਚਾਹੀਦਾ ਨਹੀਂ ਆਉਣਾ ਚਾਹੀਦਾ ਮੈਂ ਕਹਾਂ ਸਰ ਕੈਨੇਡਾ ਇੰਨੀ ਕੁ ਜ਼ਿਆਦਾ ਓਪਰਚ्युनिटी ਹੈ ਐਸ ਵੇਲੇ ਤੇ ਬਿਲਕੁਲ ਡੈਫੀਨਿਟਲੀ ਲੌਂਗ ਟਰਮ ਤੁਸੀਂ ਆਪਣਾ ਬੱਚਾ ਆਪਣਾ ਫਿਊਚਰ ਤੇ ਆਪਣੇ ਬੱਚੇ ਦਾ ਫਿਊਚਰ ਜ਼ਰੂਰ ਦੇਖ ਸਕਦੇ ਇਹ ਸ਼ਾਇਰ ਕਹਿਣ ਲੱਗੇ ਨੇ ਸ਼ਾਇਦ ਇਹ ਤਾਂ ਪ੍ਰਮੋਟ ਕਰ ਰਹੇ ਪਰ ਇਹ ਹੈਗੀ ਸੱਚਾਈ ਕਿਤੇ ਨਾ ਕਿਤੇ ਮੈਨੂੰ ਵੀ ਲੱਗਦਾ ਯਾਰ ਕਿ ਆ ਇੱਥੇ ਮਤਲਬ ਕਿ ਜਿਦਾਂ ਕੋਗਾ ਸਾਨੂੰ ਲੱਗਦਾ ਇੰਡੀਆ 'ਚ ਬਹੁਤ ਸਿਰਾਂ ਲੱਗਾ ਹੋਇਆ ਪਰ ਇੱਥੇ ਪੰਜਾਬੀਆਂ ਦਾ ਜਿੰਨੇ ਸਾਲ ਲਾਏ ਹੋਏ ਆ ਮਿਹਨਤਾਂ ਕੀਤੀਆਂ ਐਨ ਪ੍ਰੋਪਰ ਸਰ ਰਾਜੇ ਵਾਲੀ ਜ਼ਿੰਦਗੀ ਜਿਹੜੀ ਕਿ ਜੀਂਦੇ ਹੈਗਿਆ ਪਰ ਹਾਂ ਟਾਈਮ ਜ਼ਰੂਰ ਲੱਗਦਾ ਦੂਜੀ ਚੀਜ਼ ਜਿਹੜੀ ਇੱਕ ਮੈਂ ਹੋਰ ਬੜੀ ਵੱਡੀ ਨੋਟ ਕੀਤੀ ਬੱਚਿਆਂ ਦਾ ਐਕਸਪੀਰੀਅੰਸ ਆ ਪਰ ਇਹ ਬੱਚਿਆਂ ਨੂੰ ਉਦੋਂ ਪਤਾ ਲੱਗਾ ਬੱਚਿਆਂ ਨੇ ਜਦੋਂ ਛਾਲ 1.5 ਦੇ 2-2 ਸਾਲ ਕੱਢ ਗਏ ਬੱਚਿਆਂ ਨੇ ਪ੍ਰਾਇੋਰਟੀ ਦਿੱਤੀ ਕੰਮ ਨੂੰ ਪੜ੍ਹਾਈ ਨੂੰ ਤਵੱਜੋ ਨਹੀਂ ਦਿੱਤੀ ਉਹਨਾਂ ਦੀ ਜੜੀ ਕਿ ਜੀਪੀਏ ਘੱਟ ਗਈ ਬਾਅਦ ਵਿੱਚ ਵਕਫਾ ਵਿੱਚ ਪ੍ਰੋਬਲਮ ਆਈਆਂ ਜੌਬ 'ਚ ਪ੍ਰੋਬਲਮ ਆਈਆਂ ਧੱਕੇ ਨਾਲ ਐਲਐਮਆ ਲੈਣੀਆਂ ਪੈ ਗਈਆਂ ਜਾਂ ਜਦੋਂ ਪੇਪਰਾਂ 'ਚ ਫੇਲ ਹੁੰਦੇ ਨਾ ਸਰ 1800 1500 ਕਿਹਾ ਕਿ 2000 ਡਾਲਰ ਤੱਕ ਪਰ ਉਹਨਾਂ ਨੂੰ ਇਗਜ਼ਾਮ ਦਾ ਦੁਬਾਰਾ ਦੇਣਾ ਪੈਂਦਾ ਸੋ ਕਈ ਵਾਰੀ ਇਹਨਾਂ ਬੱਚਾ ਪੈਸਾ ਮਹੀਨੇ ਦਾ ਕਮਾਉਂਦਾ ਨਹੀਂ ਜਿਹੜਾ ਕਿ ਆਪਾਂ ਦਿਹਾੜੀ ਲੋਨ ਕਰਕੇ ਉਹ ਆਪਾਂ ਹਰ ਬੱਚੇ ਦੀ ਇੱਕ ਚੀਜ਼ ਜਿਹੜੀ ਕਾਮਨ ਸੀ ਮੈਂ ਕਾਮਨ ਚੀਜ਼ਾਂ ਗੱਲ ਕਰੂੰਗਾ ਜਿਹੜਾ ਕਹਿੰਦਾ ਸੀ ਸਰ ਪੜ੍ਹਾਈ ਤੇ ਤਵੱਜੋ ਜ਼ਰੂਰ ਦੇਣੀ ਚਾਹੀਦੀ ਸਮਾਂ ਲੰਘ ਜਾਣਾ ਜੋ ਅਸੀਂ ਆਪਣੀ ਨਾ YouTube ਵੀਡੀਓਸ ਤੇ ਲਗਾਤਾਰ ਬੋਲਦੇ ਰਹਿੰਦੇ ਆ ਉਹ ਬੱਚੇ ਫੀਲ ਕਰਦੇ ਆ ਜਿਹੜੇ ਕੀ ਉਹ ਮੌਕਾ ਖੁੰਝੇ ਆ ਤੇ ਬੱਚਿਆਂ ਦੀਆਂ ਵੀਡੀਓ ਤੁਸੀਂ ਆਪ ਸੁਣੋਗੇ ਬੱਚੇ ਨੇ ਆਪ ਕਿਹਾ ਕਿ ਕੋਈ ਨਹੀਂ ਥੋੜੇ ਜਨੇ ਘਾਟਾ ਲਾ ਲਓ ਪਰ ਪੜ੍ਹਾਈ 'ਚ ਕਿਤੇ ਨੰਬਰ ਦਾ ਘਾਟਾ ਆ ਜਾਣ ਨਹੀਂ ਤਾਂ ਮਹਿੰਗਾ ਪੈਂਦਾ ਵਾ ਮਹਿੰਗਾ ਪੈਂਦਾ ਘਾਟ ਨੰਬਰ ਹੈ ਤੁਹਾਡੇ ਕੋਲ ਯੂਨੀਵਰਸਿਟੀ ਕਾਲਜਸ ਜਿਹੜੇ ਕੀ ਫੀਸੇਸ ਚਾਰਜਸ ਕਰਦੇ ਆ ਮੋਸਟ ਇੰਪੋਰਟੈਂਟ ਪੁਆਇੰ ਉਗੀ ਅਸਲੇ ਜਦੋਂ ਵੀ ਕੋਈ ਵੀਡੀਓ ਸ਼ੇਅਰ ਦਿੱਤੇ ਵੀ ਕਮੈਂਟ ਹੋਣ ਬਚਣਗੇ ਕਿ ਕੰਮ ਨਹੀਂ ਮਿਲ ਰਿਹਾ ਸਭ ਕੁਝ ਨਹੀਂ ਮਿਲ ਰਿਹਾ ਬੜਾ ਮੈਂ ਆਪ ਸਾਫ਼ ਕਹਿ ਰਿਹਾ ਕਈ ਬੱਚੇ ਇਦਾਂ ਨਹੀਂ ਮਿਲ ਰਹੇ ਨੂੰ 6 ਮਹੀਨੇ ਕੰਮ ਨਹੀਂ ਮਿਲ ਰਿਹਾ ਤੇ ਕਈ ਬੱਚੇ ਇਦਾਂ ਦੇ ਵੀ ਮੈਂ ਮਿਲੇ ਮੈਂ ਤੁਰਿਆ ਜਾ ਰਿਹਾ ਸੀਗਾ ਮੇਰੇ ਹੀ ਸਟੂਡੈਂਟ ਮਿਲੇ ਆਵਾਜ਼ ਮਾਰ ਕੇ ਸਪੈਸ਼ਲ ਹਜੇ ਮਤਲਬ ਕਿ 15 20 ਦਿਨ ਹੋਏ ਆ ਅਜ ਅਗਲੇ ਕੰਮ ਤੇ ਲੱਗੇ ਹੋਏ ਸੋ ਇਹ ਨਹੀਂ ਚੀਜ਼ਾਂ ਨਹੀਂ ਆ ਮਤਲਬ ਕਿ ਵੇਰੀ ਕਰਨੀਆਂ ਬਾਕੀ ਮੈਂ ਤਾਂ ਕਹੂੰਗਾ ਟਾਈਮ ਟੂ ਟਾਈਮ ਮੈਟਰ ਕਰਦੀਆਂ ਪਰ ਬੱਚਿਆਂ ਨੂੰ ਜਿਹੜਾ ਕੰਮ ਨਹੀਂ ਮਿਲ ਰਿਹਾ ਬੜਾ ਇੱਕ ਉਹਦੇ ਪਿੱਛੇ ਮੈਂ ਰੀਜ਼ਨ ਤੇ ਸਵੇਰੇ 5:00 ਲਈ ਉੱਠਣਾ ਸ਼ੁਰੂ ਕਰੋ ਕਿਹੜੇ ਉਹ ਬੱਚੇ ਜਿਹੜੇ ਮੈਂ ਨੋਟ ਡਾਊਨ ਕੀਤਾ 6 ਜਿਹੜੇ ਕੰਮ ਨਹੀਂ ਮਿਲ ਰਿਹਾ ਉੱਠਦੇ 8 9 10 ਵਜੇ ਕਹਿੰਦੇ ਕੋਈ ਨਹੀਂ ਕੰਮ ਤੋਂ ਫੋਨ ਆਊਗਾ ਕੰਮ ਤੋਂ ਫੋਨ ਨਹੀਂ ਆਉਂਦਾ ਇੱਥੇ ਇੱਕ ਸਿਸਟਮ ਚੱਲ ਰਿਹਾ ਬੱਚਾ ਰਿਜ਼ਿਊਮੇ ਕੱਢੀ ਕੱਢ ਲੈਂਦਾ ਵਾ ਵੱਡੀ ਸਾਰੀ ਥੱਡੀ ਸਿੱਧੀ ਥੱਡੀ ਇਹ ਕਿੱਦਾਂ ਦੇ ਦੇਈ ਜਾਂਦਾ ਤੇ ਚੱਲ ਵਾਪਸ ਕੋਈ ਪੁੱਛਣਾ ਨਹੀਂ ਸੱਟੀ ਜਾਂਦੇ ਆ ਡਰੌਪ ਬਾਕਸ ਕਰੀ ਜਾਂਦੇ ਜੀ ਸਾਨੂੰ ਕਾਲ ਅਸ ਕਾਲ ਅਸ ਕਾਲ ਅਸ ਬੜਾ ਕੋਈ ਨਹੀਂ ਕਾਲ ਕਰਦਾ ਤੁਹਾਨੂੰ ਲੋੜ ਆ ਮੈਂ ਤਾਂ ਕਹਿੰਦਾ ਉੱਤੇ ਕੰਮ ਕਰੋ ਹਾਂ ਜਿਹੜਾ ਇੰਡੀਆ ਤੋਂ ਸਕਿੱਲ ਸਿੱਖ कि ਜਿੱਥੇ ਤੁਹਾਨੂੰ ਸਕਿੱਲ ਮਿਲੇ ਤਾਂ ਮੈਂ ਕਹਣਾ ਘੱਟ ਪੈਸੇ ਦੇ ਵੱਲੋਂ ਕੰਮ ਕਰ ਲਓ ਜੇ ਸਕਿੱਲ ਆਰਟ ਕੋਈ ਕਾਰਾਂਗੇ ਨਹੀਂ ਆਉਂਦੀਆਂ ਨਾ ਤੇ ਉਹਦੇ ਨਾਲ ਦੀ ਰੀਜ਼ ਨਹੀਂ ਇੱਕ ਹੋਰ ਇੰਪੋਰਟੈਂਟ ਪੁਆਇੰਟ ਸਾਰ ਇੱਥੇ ਮੈਂ ਕਹਿਣਾ ਵਾਂ ਜਿਹੜੀ ਚੀਜ਼ ਨਾ ਸਾਡੇ ਸਟੂਡੈਂਟ ਅਵੇਅਰ ਅਵੇਅਰ ਹੀ ਹੈ ਨੀਗੇ ਅਪਡੇਟ ਹੀ ਹੈ ਨੀਗੇ ਉਹ ਹੈਗੀ ਆ ਇਤੇ ਦੀ ਤਕਰੀਬਨ ਹਰ ਯੂਨੀਵਰਸਿਟੀ ਹਰ ਵਧੀਆ ਕਾਲਜ ਉਹਨਾਂ ਨੇ ਇੱਕ ਸੈਂਟਰ ਬਣਾਏ ਹੋਏ ਆ ਜਿਨ੍ਹਾਂ ਨੂੰ ਨਾਮ ਦਿੱਤਾ ਵੱਖ-ਵੱਖ ਨਾਮ ਸਟੂਡੈਂਟ سپورਟ ਸੈਂਟਰ ਸਟੂਡੈਂਟ ਡਵੈਲਪਮੈਂਟ ਸੈਂਟਰ ਜਿੱਥੇ ਕਿ ਬੱਚੇ ਦੀ ਸਾਈਕੋਲੋਜੀਕਲੀ ਜਿੱਥੇ ਕਿ ਬੱਚੇ ਦੀ ਸਾਈਕੋਲੋਜੀਕਲੀ ਵੀ ਹੈਲਪ ਕੀਤੀ ਜਾਂਦੀ ਆ ਕਿ ਜੇ ਬੱਚਾ ਕਿਸੇ ਤਰ੍ਹਾਂ ਕਿਸੇ ਟੈਨਸ਼ਨ ਦੇ ਵਿੱਚ ਹੈਗਾ ਵਾ ਤੇ ਬੱਚੇ ਦੀ ਮੈਂ ਤਾਂ ਕਹੂੰਗਾ ਕਿ ਇਹ ਵੀ ਆ ਜੌਬ ਲੱਭਣ ਦੇ ਵਿੱਚ ਵੀ ਜਿਹੜੀ ਜੀ ਹੈਲਪ ਉੱਥੇ ਕੀਤੀ ਜਾਂਦੀ ਸੋ ਆ ਜਿਹੜੀ ਮੈਂ ਇੱਕ ਚੀਜ਼ ਕਹੀ ਨਾ ਕਿ ਸਾਡੇ ਬੱਚੇ ਜਿਹੜੇ ਅਪਡੇਟ ਅਵੇਅਰ ਨਹੀਂ ਉਹ ਚੀਜ਼ਾਂ ਦਾ ਫਾਇਦਾ ਨਹੀਂ ਚੱਕ ਰਹੇ ਕਿਉਂਕਿ ਉੱਥੇ ਨਾ ਤੁਹਾਨੂੰ ਅਪਾਇੰਟਮੈਂਟ ਲੈਣੀ ਪੈਂਦੀ ਹੈ ਯੂਨੀਵਰਸਿਟੀ ਕਾਲਜਸ ਨੂੰ ਮੇਲ ਪਾਣੀ ਪੈਂਦੀ ਆ ਤਕਰੀਬਨ ਇੱਕ ਦਿਨ ਉਹਨਾਂ ਨੇ ਯੂਨੀਵਰਸਿਟੀ ਦਾ ਰੱਖਿਆ ਹੁੰਦਾ ਪੂਰਾ ਦਿਨ ਜਿਹੜਾ ਉਹਨਾਂ ਦਾ ਹੁੰਦਾ ਜਿੱਤੇ ਕਿ 1 ਟੂ 1 ਕਾਉਂਸਲਿੰਗ ਕੀਤੀ ਆ ਕਰ ਤੇ ਮੈਂ ਇਥੇ ਯੂਨੀਵਰਸਿਟੀਜ਼ ਵਿਜ਼ਿਟ ਕੀਤਾ ਚਾਹੇ ਕੈਪਿਲਨੋ ਕਹ ਲਓ ਕੈਨੇਡਾ ਵੈਸ ਯੂਨੀਵਰਸਿਟੀ ਕਹ ਲਓ ਕਿ ਜਿਹੜਾ ਕਿ ਆਲਰੇਡੀ ਕਰ ਚੁੱਕਾ ਤਕਰੀਬਨ ਹਰ ਕਾਲਜ ਯੂਨੀਵਰਸਿਟੀ ਜਿਹੜਾ ਕਿ ਆ ਜੋਬ ਫੇਅਰ ਵੀ ਕਰਵਾਉਂਦੇ ਆ ਯੂ ਨੋ ਮਹੀਨੇ ਦੋ ਮਹੀਨੇ ਬਾਅਦ ਜੋਬ ਫੇਅਰ ਵੀ ਕਰਵਾਉਂਦੇ ਆ ਬੱਚਿਆਂ ਨੂੰ ਤਿਆਰੀ ਵੀ ਕਰਾਉਂਦੇ ਪਰ ਮੈਂ ਜਿਹੜੇ ਬੱਚਿਆਂ ਕੋਲ ਮੈਂ ਮੇਰਾ ਆਪਣਾ ਤਜਰਬਾ ਸ਼ਾਇਦ ਮੈਂ ਤੇ ਰੋਂਗ ਹੋ ਸਕਦਾ ਕਿ ਜਿੰਨੇ ਬੱਚਿਆਂ ਨੂੰ ਮੈਂ ਮਿਲਿਆ ਉਹ ਸਿਰਫ ਯੂਨੀਵਰਸਿਟੀ ਜਾਂ ਕਾਲਜ ਜਾਂਦੇ ਆ ਕਲਾਸ ਲਾਉਂਦੇ ਆ ਚੱਕ ਕੇ ਵਾਪਸ ਘਰ ਆ ਜਾਂਦੇ ਆ ਸੋ ਬੇਟਾ ਮੈਂ ਤਾਂ ਕਹੂੰਗਾ ਕਿ ਸਾਡੇ ਕੋਲ ਕਿੰਨਾ ਮੋਬਾਈਲ ਲੈਂਦੇ ਆ ਫੰਕਸ਼ਨਸ ਬੜੇ ਹੁੰਦੇ ਮੋਬਾਈਲ ਦੇ ਸਾਨੂੰ ਕਈ ਫੰਕਸ਼ਨ ਦਾ ਪਤਾ ਨਹੀਂ ਹੁੰਦਾ ਪਰ ਜੇ ਪਤਾ ਹੁੰਦਾ ਤੇ ਸਾਡਾ ਏਓਈ ਇਕੋ ਸਾਡਾ ਉਨਾ ਹੀ ਫ੍ਰੈਂਡਲੀ ਬਣ ਜਾਂਦਾ ਚੀਜ਼ਾਂ ਦਾ ਸੋ ਯੂਨੀਵਰਸਿਟੀ ਕਾਲਜਸ ਦੇ ਵਿੱਚ ਵੀ ਬਹੁਤ ਸਾਰੀਆਂ ਆਪਸ਼ਨਸ ਆ ਫੈਰ ਰਾ ਚੱਕੋ ਇੰਨਾ ਦਾ ਸਟੂਡੈਂਟ ਸਪੋਰਟ ਸੈਂਟਰ ਸਟੂਡੈਂਟ ਡਿਵੈਲਪਮੈਂਟ ਸੈਂਟਰ ਦੇ ਵਿੱਚ ਜ਼ਰੂਰ ਜਾਓ ਹੈਲਪ ਕਰਨ ਨੂੰ ਤੁਹਾਡੇ ਤਿਆਰ ਬੈਠੇ ਆ ਸਟੂਡੈਂਟਸ ਨੂੰ ਈਵਨ ਮੈਂ ਕਹੂੰਗਾ ਕਾਲਜ ਯੂਨੀਵਰਸਿਟੀਜ਼ ਵਾਲੇ ਫੂਡ ਕੱਪੜਿਆਂ ਵਾਸਤੇ ਵੀ ਜੇ ਬੱਚੇ ਨੂੰ ਚਾਹੀਦੇ ਆ ਉਹਦੇ ਨਾਲ ਵੀ ਖੜਦੇ ਆ ਇੱਥੇ ਦੇ ਗੁਰਦੁਆਰੇ ਸਾਹਿਬ ਦਾ ਮੈਂ ਤਾਂ ਜਾ ਇਹਨਾਂ ਦੀਆਂ ਤੇ ਜਿਹੜੀਆਂ ਸੋਸਾਇਟੀਆਂ ਨਾਲ ਲੇਖਾਂ ਨਹੀਂ ਦੇ ਸਕਦਾ ਮੈਂ ਤਾਂ ਕਹੂੰਗਾ ਬਹੁਤ ਬਹੁਤ ਥੈਂਕ ਯੂ ਬੱਚੇ ਆਪਣੇ ਆਈਡੀ ਕਾਰਡ ਦਿਖਾ ਕੇ ਬੱਚਿਆਂ ਨੂੰ ਫੂਡ ਇਹ ਉਹ ਸਾਰਾ ਕੁਝ ਹਰ ਚੀਜ਼ ਬੱਚਿਆਂ ਨੂੰ ਜਿਹੜੀ ਕਿ ਉੱਥੇ ਬੱਚਿਆਂ ਦੇ ਨਾਲ ਖੜਿਆ ਜਾਇਆ ਜਾਂਦਾ ਸਟਾਰਟਿੰਗ ਫੇਸਸ ਦੇ ਪਰ ਕੰਮ ਨਾ ਮਿਲਣ ਨੇ ਕਿ ਰੀਜ਼ਨ ਇਹ ਵੀ ਹੈਗਾ ਵਾ ਕਿ ਇੱਕ ਬੱਚੇ ਸਾਡੇ ਛੋਟੇ ਹਨ ਉਮਰਾਂ ਵੀ ਅਜੇ ਕੀ ਹੈਗੀਆਂ ਸਕਿੱਲ ਨਹੀਂ ਹੈਗਾ ਆਰਟ ਨਹੀਂ ਹੈਗਾ ਕੰਮ ਲੱਭਣਾ ਵੀ ਇੱਕ ਸਕਿੱਲ ਹੈ ਕਿਸੇ ਨੂੰ ਆਪਣੀਆਂ ਮਲਕੀ ਜੇ ਤੁਸੀਂ ਕੰਮ ਲੱਭਾ ਜਾਂਦੇ ਉਹਨੂੰ ਇੰਪ੍ਰੈਸ ਕਰਨਾ ਵੀ ਇੱਕ ਸਕਿੱਲ ਹੈਗਾ ਸੋ ਆ ਜਿਹੜਾ ਸਕਿੱਲ ਜਿਹੜਾ ਲੱਖ ਬੱਚਿਆਂ 'ਚ ਬਹੁਤ ਕਰਦਾ ਤੇ ਕਈ ਬੱਚੇ ਇਦਾਂ ਦੇ ਵੀ ਆ ਕਿ ਮੈਂ ਤਾਂ ਕਹੂੰਗਾ ਕਿ ਆਪਣੇ ਡਬਲ ਡਬਲ ਵੀ ਕੰਮ ਕਰ ਰਿਆ ਮੈਨੂੰ ਕਿ ਹਰ ਚੀਜ਼ਾਂ ਨੂੰ ਉਹ ਜਿਹੜਾ ਕਿ ਚੀਜ਼ਾਂ ਕਰ ਰਿਆ ਸੋ ਵੇਰੀ ਕਰਦਾ ਬਟ ਹਾਂ ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ ਉਹ ਹਿੰਮਤ ਨਾ ਛੱਡਣ ਆਪਣੀਆਂ ਸਪੈਸ਼ਲੀ ਸਟੈਪਸ ਹੈਗੇ ਆ ਯੂਨੀਵਰਸਿਟੀ ਕਾਲਜਸ ਨੂੰ ਫੋਕਸ ਕਰਨ ਇੱਕ ਸਭ ਤੋਂ ਵੱਡਾ ਮੇਰਾ ਪਰਸਨਲੀ ਇਹ ਜਿਹੜਾ ਕੀ ਆ ਉਹਨਾਂ ਨੂੰ ਜਿਹੜਾ ਸੁਝਾਅ ਹੈਗਾ ਜੋ ਅਸੀਂ ਆਪਣੀ ਟਾਈਮ 'ਚ ਖੰਡਾਇਆ अर्ਲੀ ਉੱਠ ਗਈ अर्ਲੀ ਉੱਠ ਕੇ ਆਪਣਾ ਦਿਨ ਸਟਾਰਟ ਕਰਕੇ ਆਪਣੇ ਜੋਬ ਲੱਭਣ ਦੇ ਵਿੱਚ ਅਗਲੇ ਨੂੰ ਕਨਵਿੰਸ ਮੈਂ ਕਹਿੰਦਾ ਹਾਂ ਰਿਕੁਐਸਟ ਵੀ ਕਰਨੀ ਚਾਹੀਦੀ ਆ ਜੇ ਤੁਹਾਨੂੰ ਇਨੀਸ਼ੀਅਲ ਫੇਸ ਤੇ ਕੰਮ ਚਾਹੀਦਾ ਸੋ ਉਹ ਚੀਜ਼ਾਂ ਦੇ ਵੀ ਜੇ ਤੁਸੀਂ ਕਰ ਸਕਦੇ ਆ ਕਰੋ ਇੱਕ ਮੇਰੀ ਹੋਰ ਇੱਕ ਮੈਂ ਹੋਰ ਵੀ ਦੇਖਿਆ ਸਰ ਇੱਥੇ ਮੈਂ ਕਾਮਨ ਆ ਕਿ ਜਿਹੜਾ ਬੱਚੇ ਕਿ ਨਾਰਮਲ ਗਮ ਸਕਿਉਰਿਟੀ ਡੀਟੇਲਸ ਮੈਂ ਕਹਿੰਦਾ ਕਰੋ ਕੰਮ ਸਾਰੇ ਵਧੀਆ ਜੇ ਕਿਤੇ ਸਕਿੱਲ ਵਾਲਾ ਕੰਮ ਹੈਗਾ ਜੇ ਤੁਹਾਨੂੰ ਕਿਸੇ ਤਰ੍ਹਾਂ ਕਿਉਂਕਿ ਇੱਥੇ ਨਾ ਕੰਸਟਰਕਸ਼ਨ ਦਾ ਕੰਮ ਬਹੁਤ ਆ ਫੈਕਟਰੀਜ਼ ਦੇ ਵਿੱਚ ਕੰਮ ਕਾਫੀ ਆ ਕਰੇ ਸਕਿੱਲ ਵਾਲਾ ਕੰਮ ਤੁਸੀਂ ਕਿਤੇ ਸਿੱਖ ਲਓ ਨਾ ਜੇ ਮੈਨੂੰ ਲਗੀ ਸਟਾਰਟਿੰਗ ਫੇਸਿਸ ਕੋਈ ਨਹੀਂ ਘੱਟ ਪੈਸੇ ਲੈ ਲਓ ਉਦਾਂ ਵੀ ਤਾਂ ਘਰ ਵਿਹਲੇ ਬੈਠੇ ਹੀ ਆ ਨਾ ਜਿਸ ਦਿਨ ਆਰਟ ਆ ਗਿਆ ਤੁਹਾਡੇ ਆਰਟ ਦਾ ਤੁਹਾਡੇ ਕਾਰਗਰੀ ਦਾ ਮੁੱਲ ਤੁਹਾਨੂੰ ਲੌਂਗ ਟਰਮ ਦੇ ਵਿੱਚ ਜਿਹੜਾ ਕਿ ਆ ਬਹੁਤ ਪੈਂਦਾ ਇੱਕ ਹੋਰ ਇਤੇ ਕਰ ਦਵਾ ਕਾਲਜ ਚੇਂਜ ਸਰ ਉਹ ਤਾਂ ਹੁਣ ਸਿਸਟਮ ਤੁਹਾਨੂੰ ਵੀ ਬਤਾਵਾ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਕਿ ਖਤਮ ਹੋ ਹੀ ਜਾਣਾ ਵਾ हां बच्चे सर पछताए या पहले की हो रहा सी पिछले साल बच्चा टोरंटो जा रहा नहीं ਉਹਨੇ ਤਾਂ बीसी ਹੋਣਾ ਸੀਗਾ बीसी ਆ ਰਿਹਾ ਉਹਨੇ ਇੱਧਰ ਹੋਣਾ ਸੀਗਾ ਮਤਲਬ ਉਹ ਬੱਚਾ ਬਹੁਤ ਜ਼ਿਆਦਾ ਜਿਹੜਾ ਕੀ ਇੱਧਰਲੇ ਪਾਸੇ ਘੁੰਮਿਆ ਪੈਸਾ ਵੀ ਖਰਾਬ ਹੋਇਆ ਟਾਈਮ ਵੀ ਖਰਾਬ ਹੋਇਆ हां ਬੱਚਾ ਵੀ ਖਰਾਬ ਹੋਇਆ ਤੇ ਕਈ ਵਾਰੀ ਕੀ ਇੱਥੇ ਇੱਕਮ ਹੋਰ ਚੀਜ਼ ਦੇਖੀ ਆ ਸਰ ਬੱਚਿਆਂ ਨੂੰ ਨਾ ਜਦਾਂ ਬੱਚੇ ਵਰਡ ਮੈਂ ਤਾਂ ਹੀ ਯੂਜ਼ ਕਰਦਾ ਕਿ ਬੱਚੇ ਕਨਵੈਂਸ ਛੇਤੀ ਹੋ ਜਾਂਦੇ ਆ ਬੱਚਾ ਕਿਸੇ ਦੇ ਮਗਰ ਛੇਤੀ ਲੱਗ ਜਾਂਦਾ ਇਹ ਸਿਰਫ ਪੇੜ ਚੱਲਦਾ ਇੱਕ ਬੜਾ ਵੱਡਾ ਸਿਸਟਮ ਪੇੜ ਚੱਲ ਮੀਨਸ ਕਿ ਇਹਨੇ ਆ ਕੀਤਾ ਮੇਰੇ ਲਈ ਵੀ ਸ਼ਾਦਈ ਸਹੀ ਰਹੂਗਾ ਮੈਂ ਹਮੇਸ਼ਾ ਕਹਿੰਦਾ ਹੁਣ ਹਰ ਬੰਦਾ ਡਿਸੀਜਨ ਲਵੇ ਪ੍ਰੋਫਾਈਲ ਟੂ ਪ੍ਰੋਫਾਈਲ ਕਿਉਂਕਿ ਨਾ ਇਥੇ ਅਜਿਹਾ ਦੌਰ ਚੱਲਿਆ ਹੋਇਆ ਹੈ ਕਿ ਕੈਨੇਡਾ ਚ ਪੀਆਰ ਸੌਖੀ ਨਹੀਂ ਹੈਲਥ ਕੇਅਰ ਦੇ ਕੋਰਸਿਸ ਕਰ ਲਓ ਆਹ ਕੋਰਸਿਸ ਕਰ ਲਓ ਬੇਟਾ ਮੈਂ ਤਾਂ ਕਹੂੰਗਾ ਕਿ ਕਈ ਵਾਰ ਨਾ ਮੈਨੂੰ ਇੱਕ ਬੱਚੇ ਨੇ ਕਿਹਾ ਵੀ ਸ਼ਰ ਕਾਸ਼ ਮੈਂ ਆਇਆ ਹੁੰਦਾ ਮੈਂ ਬੱਚੇ ਨੂੰ ਸਵਾਲ ਪੁੱਛ ਰਿਹਾ ਸੀਗਾ ਬੇਟਾ ਤੇਰੇ ਤੋਂ ਕਿਹੜੀ ਗਲਤੀ ਹੋਈ ਜਿਹੜਾ ਨਵੇਂ ਨਗਰ ਕਹਿੰਦਾ ਹੈਲਥ ਕੇਅਰ ਕੋਰਸਿਸ ਆ ਮੈਂ ਆ ਜਾਂਦਾ 2 ਸਾਲ ਪਹਿਲਾਂ ਤੇ ਛੇ ਆ ਠੀਕ ਆ ਫਿਰ ਮੈਂ ਬੱਚੇ ਨੂੰ ਬਾਅਦ ਚੋਂ ਸਮਝਾਇਆ ਔਨ ਦਾ ਗਾਡ ਨਹੀਂ ਮੈਂ ਕਿਹਾ ਬੇਟਾ 2 ਸਾਲ ਪਹਿਲਾਂ ਉਹ ਨਾ ਜਿਹੜਾ अर्ली ਚਾਈਲਡਹੂਡ ਕੋਰਸ ਅੱਜ ਕੱਲ ਸਾਰੇ ਮੰਗਨ ਲੱਗੇ ਹੋਏ ਨਾ ਪਰਸਨਲ ਕੇਅਰ ਵੈਲਥਕੇਅਰ ਚ ਆ ਰਹੀ ਹੈ ਇਹ ਆਈ ਹੂਨ ਇਹਨਾਂ ਨੇ ਡਿਮਾਂਡ ਖੋਲੀ ਪਿਛਲੇ ਸਮੇਂ ਦੇ ਵਿੱਚ ਇੱਕ ਟਾਈਮ ਸੀਗਾ ਕਿ ਹਰ ਬੱਚਾ अर्ਲੀ ਚਾਈਲਡ ਆ ਰਿਹਾ ਸੀ ਤੇ ਇਹਨਾਂ ਨੇ अर्ਲੀ ਜਿਹੜਾ ਵੀਜ਼ਾ ਹੈ ਦੇਣੇ ਮੰਨ ਗਾ ਤਾਂ ਇਹ ਰਿਐਲਿਟੀ ਕਰ ਰਿਹਾ ਜਦੋਂ ਕੈਨੇਡਾ ਦੀ ਰਿਫਿਊਜ਼ਲ ਸੀਗੀ ਪੀਕ ਤੇ ਸੋ ਮੀਨਸ ਕਿ ਇਹਨਾਂ ਇੱਕ ਡਿਮਾਂਡ ਹੁੰਦੀ ਮੈਂ ਕਿ ਰੋਡ ਤੋਂ ਸੇਮ ਤਰ੍ਹਾਂ ਦੀ ਰੋਟੀ ਜਿਹੜੀ ਕਿ ਨਹੀਂ ਖਾ ਸਕਦਾ ਸੋ ਇਹ ਚੀਜ਼ਾਂ ਚੇਂਜ ਹੁੰਦੇ ਰਹਿੰਦੀਆਂ ਦਿਲ ਦੇ ਨਾਲ ਲਹਿਆ ਕਰਕੇ ਸੋ ਜਿਹੜਾ ਵੀ ਸੋਚਣਾ ਸੋਚ ਵਿਚ ਸਰ ਅਜਿਹਾ ਕਿ ਮੈਂ ਸਵਾਲ ਦਾ ਜਵਾਬ ਦੇ ਦਵਾ ਕਿ ਕੈਨੇਡਾ ਆਵੇ ਨਾ ਆਵੇ ਹਰ ਬੱਚੇ ਨੇ ਕਿਹਾ ਜਰੂਰ ਆਵੇ ਇੱਥੇ ਪੈਸੇ ਸਾਹਮਣੇ ਆ ਜਾਂਦੇ ਆ ਇੱਥੇ ਆਪਣਾ ਆਪ ਸਾਹਮਣੇ ਆ ਜਾਂਦਾ ਮੈਂ ਹਰ ਬੱਚੇ ਤੇ ਗਰੀਬ ਨਹੀਂ ਕਿਹਾ ਅਕਲ ਆ ਜਾਨੀਆ ਸਰ ਵੱਡੇ ਵੱਡੇ ਅਫਸਰਾਂ ਦੇ ਬੱਚਿਆਂ ਨੂੰ ਮਿਲਿਆ ਵੱਡੇ ਵੱਡੇ ਅਮਰੀਕਨ ਇੰਡਸਟਰੀਅਲਿਸ ਦੇ ਬੱਚਿਆਂ ਨੂੰ ਵੀ ਮੈਂ ਮਿਲਿਆ ਹਾਂ ਹਰ ਤਰ੍ਹਾਂ ਦੇ ਬੱਚੇ ਨੂੰ ਮਿਲੇ ਤੇ ਉਹਨਾਂ ਦਾ ਇਹੀ ਕਹਿਣਾ ਸੀਗਾ ਸਰ ਅਕਲ ਆ ਗਈ ਨਹੀਂ ਰਾ ਉੱਥੇ ਜਿਹੜੀਆਂ ਕੀ ਚੀਜ਼ਾਂਣ ਕੇ ਲਗੀ ਹਾਂ ਵੀ ਮਤਲਬ ਕਿ ਮੂਰ ਉਹਨਾਂ ਦੇ ਡਿਪੈਂਡੈਂਟ ਸੀਗੇ ਆਪਣੇ ਪੇਰੈਂਟਸ 'ਤੇ ਆਪਣੇ ਵੱਡੇ ਭੈਣ ਭਰਾਵਾਂ 'ਤੇ ਹਾਂ ਇੱਥੇ ਉਹ ਚੀਜ਼ਾਂ ਕੈਨੇਡਾਉ ਮਿਹਨਤ ਕਰਨਾ ਆਪਣੀ ਜਾ ਕੇ ਪਰ ਹਾਂ ਸਹੀ ਤਰੀਕੇ ਨਾਲ ਲਾਓ ਮੈਂ ਤਾਂ ਕਹਾਂਗਾ ਐਸਲੇ ਸਰ ਇੱਕ ਹੋਰ ਨਵਾਂ ਇਥੋਂ ਟ੍ਰੈਂਡ ਚੱਲ ਗਿਆ ਆ ਕਿ ਆਪਾਂ ਯੂਐਸਏ ਵਾਗੇ ਜਾਂਦੇ ਆ ਕਿ ਯੂਐਸਏ ਉਧਰ ਚਲੇ ਜਾਂਦੇ ਆ ਉਹ ਬੱਚੋ ਸਰ ਜਿੰਨਾ ਬਚਿਆ ਜਾਂਦਾ ਫਿਰ ਉਹੀ ਕਹਿੰਦੇ ਨਾ ਪੇਡਸ਼ਾਰ ਹੋ ਚੁੱਕੀ ਉਧਰ ਦੇ ਪਾਸੇ ਨੂੰ ਮੈਕਸਿਮਮ ਆ ਕਿਹੜੀ ਪੀਆਰ ਨਹੀਂ ਸਰ ਆਕਾਲੀ ਡਰਾਅ ਨਿਕਲਿਆ ਬਹੁਤ ਬੱਚੇ ਪੀਆਰ ਲੈ ਕੇ ਕਿ ਮੈਨੂੰ ਇੱਕ ਸਟੂਡੈਂਟ ਮਿਲਣ ਆਇਆ ਸੀ ਉਹਦੀ ਵੀ ਪੀਆਰ ਆਈ ਉਹਨਾਂ ਵ ਲਈ ਉਹਦਾ ਡਰਾਅ ਚੱਕਿਆ ਗਿਆ ਉਹਦੇ ਵਿੱਚ ਹੈਗਾ ਸੋ ਲੈਂਗੁਏਜ ਫ੍ਰੈਂਚ ਮੈਂ ਅੱਗੀ ਬਾਰ-ਬਾਰ ਕਹਿੰਦਾ ਹਾਂ ਫ੍ਰੈਂਚ ਸਿੱਖ ਲਓ ਬਹੁਤ ਫ ਸਰੋ ਗੱਲ ਕੀ ਹੈਗਾ ਕੰਮ ਨਹੀਂ ਮਿਲਦਾ ਉਹ ਮੈਂ ਮੰਨ ਸਕਦਾ ਕਿ ਤਰ੍ਹਾਂ ਕਿ ਤਰ੍ਹਾਂ ਟੈਨਸ਼ਨ ਹੈ ਬਟ ਕੰਮ ਨਹੀਂ ਮਿਲਦਾ ਉਸ ਟਾਈਮ ਦੇ ਵਿੱਚ ਮੈਂ ਆਪਣੇ ਆਪ ਤੇ ਕੰਮ ਨਹੀਂ ਕਰ ਰਿਹਾ ਇੰਪਰੂਵ ਨਹੀਂ ਕਰ ਰਿਹਾ ਉਹ ਕਿਹਦੇ ਤਰ੍ਹਾਂ ਕਿਤੇ ਆਪਾਂ ਸਮਾਂ ਲਾਸ ਕਰ ਰਹੇ ਆ ਘਰ ਬੈਠੇ ਆ ਸਕਿੱਲ ਵਿਦਆਉਟ ਨਹੀਂ ਕਰ ਬੈਠੇ ਆ ਕੰਮ ਨਹੀਂ ਮਿਲਿਆ ਵੀਰ ਪੜਾਈ ਦੇ ਵਿੱਚ ਜਿਹੜੀ ਆਪਣੀ ਜੀਪੀਏ ਇੰਨੀ ਕੁ ਵਧੀਆ ਲੈ ਜਾਓ ਹਿਸਾਬ ਹੀ ਨਹੀਂ ਸਟੂਡੈਂਟ ਮਿਲਿਆ ਸਰ 4 ਪੁਆਇੰਟ ਜਿਹੜੀ ਕਿ ਜੀਪੀਏ ਨਾਲ ਉਹਦੀ ਪੜ੍ਹਾਈ ਚੱਲ ਰਹੀ ਆ ਸੈਕੰਡ ਇਅਰ ਮਤਲਬ ਕਿ ਉਹਦੀ ਜਿਹੜੀ ਆ ਸੈਮੈਸਟਰ ਦੀ ਫੀਸ ਆ 70% ਸਟੂਡੈਂਟ ਨੂੰ ਸਕਾਲਰਸ਼ਿਪ ਮਿਲੀ ਕੈਨੇਡਾ ਵੈਸਟੇਪੁੰਡਾ ਪੜ੍ਹਦਾ ਉਹ ਵੀ ਸਟੂਡੈਂਟ ਮਿਲ ਕੇ ਗਿਆ ਸੋ ਜੇ ਕਮਾਈ ਇਦਾਂ ਨਹੀਂ ਹੋ ਰਹੀ ਕਮਾਈ ਪੜ੍ਹਾਈ ਦੇ ਵਿੱਚ ਜਿਆਦਾ ਨੰਬਰ ਲੈ ਕੇ ਆਪਾਂ ਯੂਨੀਵਰਸਿਟੀ ਤੋਂ ਮੈਂ ਕਰ ਲੈਂਦੇ ਆ ਕਈ ਸਰ ਇਹਦੇ ਕੰਪਨੀਆਂਜ਼ ਵੀ ਇਦਾਂ ਦੀਆਂ ਹੈਗੀਆਂ ਜੇ ਤੁਹਾਡੀ ਉਹਦੇ ਜੋਬ ਲੱਗ ਜਾਂਦੀ ਆ ਹਾਂ ਅੱਜ ਕੱਲ ਚੈਲੈਂਜਿੰਗ ਤਾਂ ਜ਼ਰੂਰ ਆ ਜੇ ਲੱਗ ਜਾਂਦੀ ਆ ਤੇ ਤੁਹਾਨੂੰ ਤੁਹਾਡੀ ਉਹ ਫੀਸਿਸ ਦੇ ਵਿੱਚ ਹਿੱਸਾ ਪਾਉਂਦੇ ਆ ਸਾਲ ਦੇ ਐਂਡ ਦੇ ਵਿੱਚ ਉਹ ਤਾਂ ਨੂੰ ਰੇਟ ਕਰਦੇ ਆ ਤੁਹਾਨੂੰ ਉਹਦੀਆਂ ਫੀਸਾਂ ਜਿੰਦੀਆਂ ਤੇ ਮੇਰਾ ਸਟੂਡੈਂਟ ਸੀਗਾ I think 8000 ਉਹਨਾਂ ਤੋਂ ਕੰਮ ਕੰਪਨੀ ਤੋਂ ਲੈ ਚੁੱਕਾ ਆਪਣੀ ਤਨਖਾਹ ਨੂੰ ਛੱਡ ਗਈ ਸੋ ਇਹਦਾ ਪ੍ਰੋਸ ਐਂਡ ਕਾਂਸ ਬਖਰੇ ਖਰੀਆਂ ਸਿਚੁਏਸ਼ਨ ਜਰੂਰ ਹੈਗੀਆਂ ਇੱਕੋ ਹੀ ਸਨੇਹਾ ਵਾ ਹਿੰਮਤ ਨਹੀਂ ਛੱਡਨੀ ਜੇ ਕੰਮ ਨਹੀਂ ਮਿਲਦਾ ਤੁਹਾਡਾਂ ਵਾਲਾਂ ਦੁਆਲਾ ਮੈਂ ਕਹਿੰਦਾ ਬੰਦੇ ਛੱਡਦੇ ਕੋਈ ਇੱਕ ਚੀਜ਼ ਮੈਂ ਵੀ ਦੇਖਿਆ ਬੱਚਿਆਂ ਨੂੰ ਸਵਾਲ ਪੁੱਛਿਆ ਜਿਹੜੇ ਬੱਚੇ ਕੋਲ ਕੰਮ ਨਹੀਂ ਬੇਟਾ ਤੇਰੇ ਨਾਲ ਦੀਆਂ ਤੋਂ ਕੰਮ ਹੈਗਾ ਨਹੀਂ ਸਰ ਅੱਧਿਆਂ ਕੋਲ ਤਾਂ ਹੈਗਾ ਜਿਹੜੇ ਬੱਚੇ ਕੋਲ ਕੰਮ ਹੈ ਸਰ ਸਾਰਿਆਂ ਕੋਲ ਹੀ ਕੰਮ ਹੈਗਾ ਸੋ ਜੇ ਨਹੀਂ ਹੈਗਾ ਆਪਣਾ ਔਰਾ ਬਦਲ ਲਓ ਆਪਣਾ ਆਲਾ ਦਵਾਲਾ ਬਦਲ ਲਓ ਬਸ ਲੱਗੇ ਰਹੋ ਤੁਹਾਨੂੰ ਜੇ ਤੁਹਾਨੂੰ ਕੋਈ ਲੰਗਦਾ ਤੁਹਾਨੂੰ ਕੋਈ ਰੋਕ ਰਿਆ ਫੜ ਰਿਆ ਕਹਿ ਰਿਆ ਕਿ ਨਹੀਂ ਹੈਗਾ ਨਹੀਂ ਹੋਊਗਾ ਕੁਛ ਨਹੀਂ ਹੈਗਾ ਉਹ ਮੈਂ ਕਹਿੰਦਾ ਸਗਾ ਛੱਡ ਦਿਓ ਤਾਂ ਤੁਸੀਂ ਵੀ ਬੱਚੇ ਜਿਹੜੇ ਇੱਥੇ ਆਏ ਆ ਆਲਾ ਦਵਾਲਾ ਤੁਸੀਂ ਵੀ ਦੇਖਦੇ ਹੋਵੋਗੇ ਐਨ ਕਿਦਾਂ ਸਿਰਾਂ ਲੱਗਾ ਹੋਇਆ ਤੇ ਜਿਨ੍ਹਾਂ ਨੇ ਸਿਰਾਂ ਲਾਇਆ ਨਾ ਤੇ ਉਹਨਾਂ ਦਾ ਸਿਰ ਆ ਪਹਿਲੇ ਦਿਨ ਨਹੀਂ ਲੱਗਾ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਚਲੋ ਬਹੁਤ ਬਹੁਤ ਧੰਨਵਾਦ ਤੀਰਤ ਜੀ ਸੋ ਤੀਰਤ ਜੀ ਨੇ ਕੈਨੇਡਾ ਤੋਂ ਜਿਹੜੀਆਂ ਗੱਲਾਂ ਦੱਸੀਆਂ ਨੇ ਸੋ ਵਿਦਿਆਰਥੀ ਉਹ ਗੱਲਾਂ ਲੜ ਬੰਨ ਕੇ ਰੱਖਣ ਔਰ ਇਸੇ ਨੰਬਰ ਤੇ ਤੁਸੀਂ ਮੈਸੇਜ ਪਾ ਸਕਦੇ ਹੋ ਤੀਰਤ ਜੀ ਦੇ ਨਾਲ ਹਮੇਸ਼ਾ ਸੰਪਰਕ ਚ ਰਹੋ ਕੁਝ ਦਿਨਾਂ ਦੇ ਵਿੱਚ ਤੀਰਤ ਜੀ ਵਾਪਸ ਆਣਗੇ ਔਰ ਜਿਹੜੇ ਬੱਚੇ ਸਾਡੇ ਕੈਨੇਡਾ ਇਸ ਵਕਤੇ ਪ੍ਰੋਗਰਾਮ ਸੁਣ ਰਹੇ ਨੇ ਉਹ ਵੀ ਤੀਰਤ ਜੀ ਨੂੰ ਉਹਨਾਂ ਦੇ ਇੰਸਟਾਗ੍ਰam ਅਕਾਊਂਟ ਦੇ ਜ਼ਰੀਏ ਮੈਸੇਜ ਪਾ ਕੇ ਕਨੈਕਟ ਹੋ ਸਕਦੇ ਨੇ ਕੈਨੇਡਾ ਚ ਸੋ ਵੱਧ ਤੋਂ ਵੱਧ ਸਟੂਡੈਂਟਸ ਤੀਰਤ ਜੀ ਨੂੰ ਮਿਲਣ ਔਰ ਤੀਰਤ ਜੀ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਗੱਲ ਲੜ ਬਲ ਲਓ ਮਿਹਨਤ ਕਰੋਗੇ ਤੇ ਤਰੱਕੀ ਮਿਲੇਗੀ ਡਿਪੈਂਡੈਂਟ ਅਗਰ ਬਣੇ ਰਹੋਗੇ ਤੇ ਫਿਰ ਤੁਹਾਡਾ ਨੁਕਸਾਨ ਹੋ ਸਕਦਾ ਸੋ ਇਸ ਕਰਕੇ ਪੜ੍ਹਾਈ ਕਰੋ ਕਾਲਜ ਨਾ ਬਦਲੋ ਕੋਰਸ ਚੰਗਾ ਲਓ ਕਿ ਫਿਰ ਤਰੱਕੀਆਂ ਨੇ ਬਹੁਤ ਬਹੁਤ ਧੰਨਵਾਦ ਤਿਰਦੀ ਸਤਿ ਸ੍ਰੀ ਅਕਾਲ ਥੈਂਕ ਯੂ ਸਤਿ ਸ੍ਰੀ ਅਕਾਲ ਚੜ੍ਹਦੀ ਕਲਾ ਰਹੇ ਸਰ